ਮੇਰਾ ਬਾਹਰੋਂ ਆਉਣ ਵਾਲਾ ਹੀ ਹੈ।
ਚਲੋ, ਕੋਈ ਗੱਲ ਨੀ। ਪਰਮ ਸਤਿਕਾਰਯੋਗ ਚਵਰ ਸਤ ਤਖਤ ਦੇ ਮਾਲਕ, ਬਾਣੀ ਦੇ ਬੋਹਿਥ, ਬਾਣੀ ਦੇ ਜਹਾਜ਼, ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਆਪਾਂ ਸਾਰੀ ਸੰਗਤ ਬੈਠ ਕੇ ਆਨੰਦ ਮਾਣ ਰਹੇ ਹਾਂ ਕੀਰਤਨ ਗੁਰਬਾਣੀ ਦਾ। ਅੱਜ ਆਪਾਂ ਉਹ ਪਵਿੱਤਰ ਜਗ੍ਹਾ ਦੇ ਦਰਸ਼ਨ ਕਰ ਰਹੇ ਹਾਂ ਜਿਸ ਦੀ ਲੋਚਾ ਅਰਦਾਸ ਵਿੱਚ ਆਂਦੀ ਏ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਤ। ਨਨਕਾਣਾ ਸਾਹਿਬ ਜੀ ਦੀ ਧਰਤੀ ਦੇ ਦਰਸ਼ਨ ਕਰ ਰਹੇ ਹਾਂ। ਇੱਕ ਕਵਿਤਾ ਪੇਸ਼ ਕਰ ਰਹੇ ਨਨਕਾਣਾ ਸਾਹਿਬ ਦੀ। ਧੰਨ ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ ਏ, ਭਰਮਾਂ ਵਿੱਚ ਭੁੱਲੀ ਦੁਨੀਆ ਰਾਏ ਤੂੰ ਪਾਈ ਏ। ਧੰਨ ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ ਏ, ਭਰਮਾਂ ਵਿੱਚ ਭੁੱਲੀ ਦੁਨੀਆ ਰਾਏ ਤੂੰ ਪਾਈ ਏ। ਧੰਨ ਧੰਨ ਗੁਰੂ ਨਾਨਕ ਤੇਰੀ। ਇਸ ਧਰਤੀ ਦਾ ਜ਼ਿਕਰ ਕੀਤਾ ਹੈ। ਝੁਕ ਝੁਕ ਕੇ ਸਿਜਦੇ ਕਰਦੀ ਧਰਤੀ ਨਨਕਾਣੇ ਦੀ, ਜਿੱਥੇ ਸੀ ਕੁੱਲ ਰਸਨਾਈ ਬੇਦੀ ਘਰਾਣੇ ਦੀ, ਜਿੱਥੇ ਸੀ ਕੁੱਲ ਰਸਨਾਈ ਬੇਦੀ ਘਰਾਣੇ ਦੀ। ਕਾਲੂ ਪਿਤਾ ਭੈਣ ਨਾਨਕੀ, ਕਾਲੂ ਪਿਤਾ ਭੈਣ ਨਾਨਕੀ, ਤ੍ਰਿਪਤਾ ਜੀ ਮਾਈ ਏ। ਧੰਨ ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ ਏ, ਧੰਨ ਧੰਨ ਗੁਰੂ ਨਾਨਕ ਤੇਰੀ। ਭਾਂਡੇ ਵੀ ਭਰਨੇ ਪਾਏ, ਜੰਝੂ ਨਾ ਪਾਇਆ ਏ, ਆਖੇ ਬੁਲਾਰ ਖੁਦਾਈ, ਨਾਨਕ ਬਣ ਆਇਆ ਏ। ਭਾਂਡੇ ਵੀ ਭਰਨੇ ਪਾਏ, ਜੰਝੂ ਨਾ ਪਾਇਆ ਏ, ਆਖੇ ਬੁਲਾਰ ਖੁਦਾਈ, ਨਾਨਕ ਬਣ ਆਇਆ ਏ। ਸੱਚੇ ਸੌਦੇ ਤੋਂ ਲੰਗਰ ਦੀ, ਸੱਚੇ ਸੌਦੇ ਤੋਂ ਲੰਗਰ ਦੀ, ਸੱਚੇ ਸੌਦੇ ਤੋਂ ਲੰਗਰ ਦੀ ਰੀਤ ਚਲਾਈ ਏ। ਧੰਨ ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ ਏ, ਧੰਨ ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ ਏ। ਭਰਮਾਂ ਵਿੱਚ ਭੁੱਲੀ ਦੁਨੀਆ ਰਾਏ ਤੂੰ ਪਾਈ ਏ, ਧੰਨ ਧੰਨ ਗੁਰੂ ਨਾਨਕ ਤੇਰੀ। ਮੋਦੀ ਖਾਨੇ ਦੇ ਬੂਹੇ ਭੁੱਖਿਆਂ ਲਈ ਖੋਲ੍ਹੇ ਨੇ, ਮੋਦੀ ਖਾਨੇ ਦੇ ਬੂਹੇ ਭੁੱਖਿਆਂ ਲਈ ਖੋਲ੍ਹੇ ਨੇ, ਹਿੰਦੂ ਕੋਈ ਮੁਸਲਮਾਨ ਨਾ, ਗੱਜ ਕੇ ਫਿਰ ਬੋਲੇ ਨੇ। ਟੁਰ ਪਿਆ ਫਿਰ ਸੋਧਣ ਬਾਬਾ, ਇੱਥੋਂ ਬਾਬਾ ਤੁਰਿਆ ਸੀ। ਟੁਰ ਪਿਆ ਫਿਰ ਸੋਧਣ ਬਾਬਾ, ਧਰਤ ਲੁਕਾਈ ਏ। ਧੰਨ ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ ਏ, ਧੰਨ ਧੰਨ ਗੁਰੂ ਨਾਨਕ ਤੇਰੀ। ਚਾਰੇ ਚੱਕ ਟਾਰ ਬਾਬੇ ਘੁੰਮਿਆ ਸੀ ਚਾਰ ਦਿਸਾਵਾਂ, ਉੱਤਰ, ਦੱਖਣ ਤੇ ਪੂਰਬ ਤੇ ਪੱਛਮ, ਚਾਰ ਦਿਸਾਵਾਂ ਬਾਬੇ ਨਾਨਕ ਨੇ ਘੁੰਮੀਆਂ ਨੇ। ਚਾਰ ਦਿਸਾਵਾਂ ਨੂੰ, ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਕੱਢ ਕੇ ਆਪਦੇ ਚਰਨਾਂ ਨਾਲ ਜੋੜਿਆ ਗੁਰੂ ਨਾਨਕ ਨੇ। ਸਾਨੂੰ ਵਹਿਮਾਂ ਭਰਮਾਂ ਤੋਂ ਬਚਾਇਆ ਗੁਰੂ ਨਾਨਕ ਨੇ। ਚਾਰੇ ਚੱਕ ਟਾਰ ਬਾਬੇ ਘੁੰਮਿਆ ਸੀ ਚਾਰ ਦਿਸਾਵਾਂ, ਤੋਰਿਆ ਸੀ ਘਰ ਸੀ ਕੁਫਰ ਦਾ, ਦੱਸੀਆਂ ਸੀ ਨਵੀਆਂ ਰਾਹਵਾਂ। ਰੱਬ ਵੱਲ ਜਾਣ ਵਾਲੀਆਂ ਨਵੀਆਂ ਰਾਹਵਾਂ ਦੱਸਿਆ ਸੀ ਬਾਬੇ ਨਾਨਕ ਨੇ। ਜਿਹੜੇ ਰੱਬ ਦੇ ਘਰ ਵੱਲ ਜਾਂਦੀਆਂ ਨਵੀਆਂ ਰਾਹਵਾਂ, ਸਾਨੂੰ ਭਰਮਾਂ ਤੋਂ ਮੁਕਤ ਕਰਕੇ ਨਵੀਆਂ ਰਾਹਵਾਂ ਦੱਸੀਆਂ ਸੀ, ਜਿਹੜੇ ਰੱਬ ਦੇ ਘਰ ਵੱਲ ਜਾਣ ਵਾਲੀਆਂ। ਚਾਰੇ ਚੱਕ ਟਾਰ ਬਾਬੇ ਘੁੰਮਿਆ ਸੀ ਚਾਰ ਦਿਸਾਵਾਂ, ਤੋਰਿਆ ਸੀ ਘਰ ਸੀ ਕੁਫਰ ਦਾ, ਦੱਸੀਆਂ ਸੀ ਨਵੀਆਂ ਰਾਹਵਾਂ। ਨੀਵੇਂ ਗਰੀਬ ਨਿਠਾਵੇਂ, ਨੀਵੇਂ ਗਰੀਬ ਨਿਠਾਵੇਂ, ਨੀਵੇਂ ਗਰੀਬ ਨਿਠਾਵੇਂ, ਜਾਂਦਾ ਗਲ ਲਾਈ ਏ। ਧੰਨ ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ ਏ, ਧੰਨ ਧੰਨ ਗੁਰੂ ਨਾਨਕ ਤੇਰੀ। ਲੁੱਟੋ ਨਾ ਧਰਮ ਦੇ ਨਾਂ ਤੇ ਪੰਡਤ ਮੁਲਾਨਿਓ ਵੇ, ਲੁੱਟੋ ਨਾ ਧਰਮ ਦੇ ਨਾਂ ਤੇ ਪੰਡਤ ਮੁਲਾਨਿਓ ਵੇ, ਦੁਖੀਆਂ ਤੇ ਕਹਿਰ ਨਾ ਢਾਵੋ, ਜਾਬਰ ਜਰਵਾਨਿਓ ਵੇ। ਬਾਬਰ ਨੂੰ ਜਾਬਰ ਕਹਿਣ ਦੀ ਤਾਕਤ ਮੇਰੇ ਬਾਬੇ ਨਾਨਕ ਵਿੱਚ ਸੀ। ਉਹਨੇ ਬਾਬਰ ਨੂੰ ਜਾਬਰ ਕਿਹਾ, ਹੋਰ ਕੋਈ ਬਾਬਰ ਨੂੰ ਜਾਬਰ ਨਹੀਂ ਕਹਿ ਸਕਦਾ। ਇਹ ਮੇਰੇ ਬਾਬੇ ਨਾਨਕ 'ਚ ਤਾਕਤ ਸੀ। ਲੁੱਟੋ ਨਾ ਧਰਮ ਦੇ ਨਾਂ ਤੇ ਪੰਡਤ ਮੁਲਾਨਿਓ ਵੇ, ਦੁਖੀਆਂ ਤੇ ਕਹਿਰ ਨਾ ਢਾਵੋ, ਜਾਬਰ ਜਰਵਾਨਿਓ ਵੇ। ਸਿੱਧ ਗੋਸ਼ਟ ਵਿੱਚ ਨਾਥਾਂ ਨੂੰ ਜਾਂਦਾ ਸਮਝਾਈ ਏ, ਧੰਨ ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ ਏ, ਧੰਨ ਧੰਨ ਗੁਰੂ ਨਾਨਕ ਤੇਰੀ। ਸ਼ਾਸਤਰ ਨਾ ਤਾਕਤ ਵਰਤੀ, ਦੁਨੀਆ ਵੀ ਤਾਰ ਦਿੱਤੀ। ਮੇਰੇ ਬਾਬੇ ਨਾਨਕ ਨੇ ਕੋਈ ਸ਼ਾਸਤਰ ਨਹੀਂ ਵਰਤਿਆ, ਕੋਈ ਤਾਕਤ ਨਹੀਂ ਵਰਤੀ, ਸ਼ਬਦ ਨਾਲ ਦੁਨੀਆ ਤਾਰਿਆ, ਸ਼ਬਦ ਨਾਲ।
ਸ਼ਬਦ ਗੁਰੂ ਸਾਡੇ ਕੋਲ ਹਾਜ਼ਰ ਨਾਜ਼ਰ ਹੈ, ਸਾਡੀ ਭਾਵਨਾ ਹੈ, ਸਭ ਭਾਵਨਾ ਪੂਰੀ ਕਰੇ ਗੁਰੂ ਨਾਨਕ। ਸ਼ਾਸਤਰ ਨਾ ਤਾਕਤ ਵਰਤੀ, ਦੁਨੀਆ ਵੀ ਤਾਰ ਦਿੱਤੀ, ਭਾਰਤ ਦੇ ਨਾਲ ਸ਼ਬਦ ਦੇ ਵਿਗੜੀ ਸਵਾਰ ਦਿੱਤੀ। ਤਾਈਓ ਤਾਂ ਸ਼ਬਦ ਗੁਰੂ ਹੈ। ਸਾਡੇ ਕੋਲ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਬੈਠੇ ਨੇ, ਸਾਡੀ ਭਾਵਨਾ ਹੈ, ਗੁਰੂ ਮਹਾਰਾਜ ਦੀ ਭਾਵਨਾ ਪੂਰੀ ਕਰੇ। ਤਾਈਓ ਤਾਂ ਸ਼ਬਦ ਗੁਰੂ ਹੈ, ਬਾਣੀ ਇਲਾਹੀ ਏ, ਧੰਨ ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ ਏ, ਧੰਨ ਧੰਨ ਗੁਰੂ ਨਾਨਕ ਤੇਰੀ। ਕਰਨੀ ਹੈ ਕਿਰਤ ਧਰਮ ਦੀ, ਵੰਡ ਕੇ ਫਿਰ ਖਾਇਓ ਜੇ। ਆਹ ਉਪਦੇਸ਼ ਪੱਲੇ ਬੰਨ੍ਹ ਲਈਏ ਬਾਬੇ ਨਾਨਕ ਦਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਮੇਰੇ ਬਾਬੇ ਨਾਨਕ ਦਾ ਉਪਦੇਸ਼ ਸੀ। ਇੱਥੇ ਉਪਦੇਸ਼ ਕੀਤਾ ਗੁਰੂ ਨਾਨਕ ਨੇ, ਕਿਰਤ ਕਰੋ ਤੇ ਨਾਮ ਜਪੋ ਤੇ ਵੰਡ ਛਕੋ। ਕਰਨੀ ਹੈ ਕਿਰਤ ਧਰਮ ਦੀ, ਵੰਡ ਕੇ ਫਿਰ ਖਾਇਓ ਜੇ। ਘਰ ਹੋਵੇ ਧਰਮਸਾਲ ਤੇ ਨਾਮ ਧਿਆਇਓ ਜੇ। ਕਰਨੀ ਹੈ ਕਿਰਤ ਧਰਮ ਦੀ, ਵੰਡ ਕੇ ਫਿਰ ਖਾਇਓ ਜੇ। ਘਰ ਹੋਵੇ ਧਰਮਸਾਲ ਤੇ ਨਾਮ ਧਿਆਇਓ ਜੇ। ਅਵਤਾਰ ਵੱਲੋਂ ਗੁਰਪੁਰਬ ਦੀ, ਅਵਤਾਰ ਵੱਲੋਂ ਗੁਰਪੁਰਬ ਦੀ, ਅਵਤਾਰ ਵੱਲੋਂ ਗੁਰਪੁਰਬ ਦੀ ਸਭ ਨੂੰ ਵਧਾਈ ਏ। ਧੰਨ ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ ਏ, ਧੰਨ ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ ਏ। ਭਰਮਾਂ ਵਿੱਚ ਭੁੱਲੀ ਦੁਨੀਆ ਰਾਏ ਤੂੰ ਪਾਈ ਏ। ਧੰਨ ਧੰਨ ਗੁਰੂ ਨਾਨਕ ਤੇਰੀ, ਧੰਨ ਧੰਨ ਗੁਰੂ ਨਾਨਕ ਤੇਰੀ, ਧੰਨ ਧੰਨ ਗੁਰੂ ਨਾਨਕ ਤੇਰੀ। ਇਤਨੀ ਕੁ ਮਹਾਰਾਜ ਨੇ ਸੋਝੀ ਬਖਸ਼ੀ ਏ। ਜਿਤਨੀ ਵੀ ਸੰਗਤ ਆਈ, ਸਭ ਦੀ ਹਾਜ਼ਰੀ ਲਾਵੇ। ਗੁਰੂ ਮਹਾਰਾਜ ਦੀ ਕਵਿਤਾ ਬੋਲਣ ਲੱਗਿਆ ਅਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੇ, ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਲਾਈਵ ਚੱਲਦਾ ਪਿਆ, ਦੂਰ ਦਰਾਡੇ ਤੋਂ ਚੱਲਦਾ ਪਿਆ। ਮਹਾਰਾਜ ਜੀ ਦੀ ਉਸਤਤ ਵਡਿਆਈ ਕਰੋ, ਜਿੱਥੇ ਹੋਈਏ ਬਾਬੇ ਨਾਨਕ ਦੀ ਵਡਿਆਈ, ਨਾਨਕ ਨਾਮ ਲੇਵਾ ਸੰਗਤ ਗੁਰੂ ਨਾਨਕ ਦੀ ਵਡਿਆਈ ਕਰੇ। ਇਤਨੀ ਕੁ ਮਹਾਰਾਜ ਨੇ ਸੋਝੀ ਬਖਸ਼ੀ ਹੈ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।
ਮੈਂ ਭੈਣ ਜੀ ਦੋ ਸ਼ਬਦ ਤੁਹਾਡੇ ਬਾਰੇ ਕਹਿਣਾ ਚਾਹੁੰਦਾ।
ਹਾਂ, ਫੜ ਲਓ।
ਦੋ ਸ਼ਬਦ।
ਹਾਂ, ਲਾਈਵ ਚੱਲਦਾ ਹੈ ਨਾ।
ਹਾਂਜੀ, ਮੈਂ ਅੱਜ ਗੁਰਦੁਆਰਾ ਨਨਕਾਣਾ ਸਾਹਿਬ ਦੇ ਪ੍ਰਾਂਗਣ ਦੇ ਵਿੱਚ ਇੱਕ ਦੇਵੀ ਸਰੂਪ, ਸਾਕਸ਼ਾਤ ਦੇਵੀ ਦੇ ਰੂਪ ਦੇ ਵਿੱਚ ਬੀਬਾ Gurbachan Kaur ਦੇ ਮੈਂ ਦਰਸ਼ਨ ਕੀਤੇ ਤੇ ਜਿਨ੍ਹਾਂ ਦੇ ਮੁਖਾਰਬਿੰਦ ਤੋਂ ਮੈਂ ਇਹ ਸੁਣਿਆ ਕਿ ਅਗਰ ਕੋਈ ਗਠੀਆ ਰੋਗ, ਜਿਨ੍ਹਾਂ ਨੂੰ ਆਪਾਂ ਅਸਾਧਿਆ ਰੋਗ ਕਹਿ ਦਿੰਦੇ ਹਾਂ, ਗਠੀਆ ਹੈ ਜਾਂ ਗਠੀਆ ਵਾਹ ਹੈ, ਕੈਂਸਰ ਹੈ, ਕਿਸੇ ਵੀ ਤਰ੍ਹਾਂ ਦੇ, ਉਹਨਾਂ ਦੇ ਇਲਾਜ ਕਰਦੇ ਆ। ਮੈਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਅਗਰ ਕਿਸੇ ਨੂੰ ਵੀ ਕੋਈ ਅਸਾਧਿਆ ਰੋਗ ਹੋ ਜਾਵੇ ਤਾਂ ਜਲਾਲਾਬਾਦ ਦੇ ਪਹੁੰਚ ਕੇ ਔਰ ਇਹਨਾਂ ਤੋਂ ਉਸ ਰੋਗ ਨੂੰ ਦੂਰ ਕਰੋ। ਤੇ ਆਹੀ ਮੇਰੀ ਬੇਨਤੀ ਹੈ ਕਿ ਇਹਨਾਂ ਦੇ ਚੈਨਲ ਨੂੰ ਜ਼ਿਆਦਾ ਸਬਸਕ੍ਰਾਈਬ ਕਰੋ ਜੀ।
ਹਾਂਜੀ, ਕੋਈ ਕੁਐਸਚਨ ਪੁੱਟ ਕਰੋ।
ਹਾਂਜੀ ਬਾਬਾ ਜੀ, ਦਰਸ਼ਨ ਹੋ ਗਏ, ਕਿਵੇਂ ਲੱਗਿਆ ਇੱਧਰ ਆ ਕੇ ਪਾਕਿਸਤਾਨ ਵਿੱਚ?
ਦੇਖੋ, ਪਾਕਿਸਤਾਨ ਦਾ ਅਗਰ ਜੇ ਮੈਂ ਵਰਣਨ ਕਰਾਂ ਤਾਂ ਨਾ ਤਾਂ ਮੈਂ ਆਪਣੇ ਆਪ ਨੂੰ ਹੁਣ ਇਸ ਟਾਈਮ ਹਿੰਦੁਸਤਾਨ ਦਾ ਸਮਝਦਾ, ਨਾ ਮੈਂ ਇਸ ਟਾਈਮ ਪ੍ਰਾਂਤ ਰਾਜਸਥਾਨ ਦਾ, ਨਾ ਜ਼ਿਲ੍ਹਾ ਹਨੂੰਮਾਨਗੜ੍ਹ ਦਾ। ਮੈਂ ਇੱਕ ਇੱਥੇ ਨਵੇਂ ਆਵਾਮ ਦੇ ਵਿੱਚ ਹੈ, ਜਿਵੇਂ ਵਾਸਕੋ ਡੀ ਗਾਮਾ ਨੇ ਅਮਰੀਕਾ ਦੀ ਖੋਜ ਕੀਤੀ ਸੀ, ਅੱਜ ਮੈਂ ਇੱਕ ਨਵੇਂ ਦੇਸ਼ ਦੇ ਵਿੱਚ ਆ ਕੇ ਹੀ ਦਰਸ਼ਨ ਕੀਤੇ ਗੁਰੂਆਂ ਦੇ। ਸੋ ਮੈਂ ਇਸ ਤੋਂ ਬੜਾ ਪ੍ਰਭਾਵਿਤ ਹੋਇਆ ਤੇ ਆਹ ਸੰਗਤਾਂ ਜਿੰਨੀਆਂ ਦੇ ਮੈਂ ਦਰਸ਼ਨ ਕਰ ਰਿਹਾ, ਸਾਰੀਆਂ ਦਰਸ਼ਨਾਂ ਧੰਨਤਾ ਦੇ ਯੋਗ ਆ ਸੰਗਤਾਂ ਜਿਹੜੀਆਂ ਆ ਕੇ ਇੱਥੇ ਗੁਰੂ ਘਰ ਦੇ ਦਰਸ਼ਨ ਕਰਦੀਆਂ ਨੇ।
ਸੰਗਤਾਂ ਦੇ ਵਿੱਚੋਂ ਹੀ ਸਾਨੂੰ ਤਾਂ ਗੁਰੂ ਦੇ ਦਰਸ਼ਨ ਹੋਈ ਜਾਂਦੇ ਆ।
ਹਾਂ, ਇਹ ਤਾਂ ਹੈ ਜੀ।
ਸੰਗਤਾਂ ਹੀ ਉਸ ਗੁਰੂ ਦੀਆਂ ਤੇ ਦਰਸ਼ਨ
ਹਾਂਜੀ।
ਹਾਂ, ਮੈਂ ਦੁਬਾਰਾ ਫੇਰ ਬੀਬਾ ਜੀ ਦਾ ਬੜਾ ਬੜਾ ਸ਼ੁਕਰੀਆ ਅਦਾ ਕਰ ਰਿਹਾ ਔਰ ਸ਼ੁਕਰੀਆ ਅਦਾ ਕਰ ਰਿਹਾ ਕਿ ਮੈਂ ਇਹਨਾਂ ਦੇ ਹੁਨਰ ਨੂੰ ਪਛਾਣਿਆ ਔਰ ਇਹਨਾਂ ਦਾ ਹੁਨਰ ਦਿਨ ਦੁੱਗਣੀ ਰਾਤ ਚੌਗੁਣੀ ਹੋਰ ਉੱਨਤੀ ਕਰਦੇ ਰਹੇ।
ਗੁਰੂ ਦੇ।
ਮੇਰੇ ਕੋਲ ਤਾਂ ਅਲਫਾਜ਼ਾਂ ਦੀ ਕਮੀ ਹੈ ਕਿ ਕਿਹੜੇ ਅਲਫਾਜ਼ਾਂ ਦੇ ਨਾਲ ਇਹਨਾਂ ਦੀ ਮੈਂ ਪੂਰੀ ਪੂਰੀ ਪ੍ਰਸ਼ੰਸਾ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।